ਮਨੁੱਖ ਦੀ ਆਦਤ ਹੈ ਕਿ ਕਿਸੇ ਵੀ ਮੁਸ਼ਕਿਲ ਦੀ ਘੜੀ ਦੇ ਵਿੱਚ ਉਹ ਆਪਣੇ ਮੁਖੋਂ ਬੋਲ ਕੇ ਪਰਮਾਤਮਾ ਤੋਂ ਮੰਗਣ ਲੱਗ ਜਾਂਦਾ ਹੈ ਕਿ ਮੈਨੂੰ ਇਸ ਮੁਸ਼ਕਿਲ ਦੀ ਘੜੀ ਵਿੱਚੋਂ ਬਾਹਰ ਕੱਢੋ। ਮਨੁੱਖ ਦੀ ਇੱਕ ਤਰਾਸਦੀ ਵੀ ਹੈ ਕਿ ਉਸ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਵੈਰੀ ਵਸਦੇ ਨੇ ਤੇ ਇਹਨਾਂ ਵੈਰੀਆਂ ਦੇ ਪ੍ਰਭਾਵ ਤੋਂ ਬਚਣ ਦੇ ਲਈ ਉਹ ਬੜੇ ਹੱਥਕੰਡੇ ਅਪਣਾਉਂਦਾ ਹੈ, ਪਰ ਅਸਫਲ ਹੀ ਰਹਿੰਦਾ ਹੈ। ਕਾਮ ਆਦਿਕ ਵੈਰੀਆਂ ਨਾਲ ਲੜਨ ਦੀ ਬਿਹਤਰ ਤੇ ਇੱਕਮਾਤਰ ਵਿਧੀ ਕਿਹੜੀ ਹੈ, ਉਹ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਇੱਕੀਵੇਂ ਅੰਗ ਦੀ ਗੁਰਬਾਣੀ ਤੋਂ ਜਾਣਾਂਗੇ ਤੇ ਨਾਲ ਹੀ ਜਾਣਾਂਗੇ ਪ੍ਰਮਾਤਮਾ ਨੂੰ ਆਪਣੇ ਦਿਲ ਦੀ ਗੱਲ ਦੱਸਣ ਦਾ ਤਰੀਕਾ। ਆਓ ਸ਼ੁਰੂ ਕਰੀਏ।
Religion Outlook.
ਸੋਰਠ ਮਹਿਲਾ ਪੰਜਵਾਂ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਬਡਾਈ। ਇਸ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਇਸ ਪਹਿਲੇ ਸ਼ਬਦ ਦੇ ਵਿੱਚ ਪਿਛਲੇ ਅੰਗ ਦੀ ਗੁਰਬਾਣੀ ਦਾ ਥੀਮ ਜਾਰੀ ਹੈ। ਪਿਛਲੇ ਅੰਗ ਦੀ ਗੁਰਬਾਣੀ ਦੇ ਵਿੱਚ ਹਰਗੋਬਿੰਦ ਸਾਹਿਬ ਦੀ ਬਿਮਾਰੀ ਦਾ ਜ਼ਿਕਰ ਸੀ ਤੇ ਕਿਸ ਪ੍ਰਕਾਰ ਗੁਰੂ ਅਰਜਨ ਸਾਹਿਬ ਪ੍ਰਮਾਤਮਾ ਦੇ ਧੰਨਵਾਦੀ ਹੋ ਰਹੇ ਸਨ ਕਿ ਪ੍ਰਮਾਤਮਾ ਨੇ ਉਹਨਾਂ ਦੀ ਇੱਜ਼ਤ ਰੱਖ ਲਈ ਹੈ, ਉਹਨਾਂ ਦੇ ਪਰਿਵਾਰ ਦੀ ਇੱਜ਼ਤ ਰੱਖ ਲਈ ਹੈ। ਲਗਭਗ ਉਹੀ ਸ਼ੁਕਰਗੁਜ਼ਾਰੀ ਦਾ ਭਾਵ ਇਹਨਾਂ ਪੰਕਤੀਆਂ ਦੇ ਵਿੱਚੋਂ ਵੀ ਨਜ਼ਰ ਆਉਂਦਾ ਹੈ। ਗੁਰੂ ਸਾਹਿਬ ਕਹਿੰਦੇ, ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਹੇ ਭਾਈ, ਸਾਰੇ ਜੀਵ ਉਸ ਪ੍ਰਮਾਤਮਾ ਦੇ ਹੀ ਪੈਦਾ ਕੀਤੇ ਹੋਏ ਹਨ, ਉਹ ਪ੍ਰਮਾਤਮਾ ਹੀ ਸੰਤ ਜਨਾਂ ਦਾ ਮਦਦਗਾਰ ਬਣਦਾ ਹੈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਆਪਣੇ ਸੇਵਕ ਦੀ ਇੱਜ਼ਤ ਪ੍ਰਮਾਤਮਾ ਆਪ ਹੀ ਰੱਖਦਾ ਹੈ, ਉਸ ਦੀ ਕਿਰਪਾ ਨਾਲ ਹੀ ਸੇਵਕ ਦੀ ਇੱਜ਼ਤ ਪੂਰੇ ਤੌਰ ਤੇ ਬਣੀ ਰਹਿੰਦੀ ਹੈ। ਪਾਰ ਬ੍ਰਹਮ ਪੂਰਾ ਮੇਰਾ ਨਾਲ, ਗੁਰ ਪੂਰੈ ਪੂਰੀ ਸਭ ਰਾਖੀ, ਹੋਏ ਸਰਬ ਦਿਆਲ। ਰਹਾਉ। ਹੇ ਭਾਈ, ਪੂਰਨ ਪ੍ਰਮਾਤਮਾ ਸਦਾ ਮੇਰੇ ਅੰਗ ਸੰਗ ਸਹਾਈ ਹੈ। ਗੁਰੂ ਸਾਹਿਬ ਆਪਣੀ ਗੱਲ ਕਰਦੇ ਪਏ ਨੇ, ਪਰ ਚੇਤੇ ਰੱਖੀਏ ਕਿ ਉਹ ਪੂਰਨ ਪ੍ਰਮਾਤਮਾ ਸਾਡੇ ਵੀ ਸਦਾ ਅੰਗ ਸੰਗ ਸਹਾਈ ਹੈ। ਗੁਰੂ ਸਾਹਿਬ ਕਹਿੰਦੇ ਕਿ ਪੂਰੇ ਗੁਰੂ ਨੇ ਚੰਗੀ ਤਰ੍ਹਾਂ ਮੇਰੀ ਇੱਜ਼ਤ ਰੱਖ ਲਈ ਹੈ। ਗੁਰੂ ਸਾਰੇ ਜੀਵਾਂ ਉੱਤੇ ਹੀ ਦਇਆਵਾਨ ਰਹਿੰਦਾ ਹੈ। ਗੁਰੂ ਦਾ ਕੰਮ ਹੈ ਸਿੱਖਿਆ ਦੇਣਾ, ਤੇ ਸਿੱਖਿਆ ਦੇਣ ਵੇਲੇ ਗੁਰੂ ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕਰਦਾ।
ਜੋ ਵੀ ਉਸ ਪਾਸ ਜਾਂਦਾ ਹੈ, ਉਸ ਨੂੰ ਉਸੇ ਹੀ ਸ਼ਿੱਦਤ ਦੇ ਨਾਲ ਗੁਰੂ ਸਿੱਖਿਆ ਦਿੰਦਾ ਹੈ। ਕਿਸੇ ਵੀ ਗੱਲ ਦੇ ਆਧਾਰ ਤੇ ਕਿਸੇ ਵੀ ਪ੍ਰਕਾਰ ਦਾ ਵਿਤਕਰਾ ਨਹੀਂ ਕਰਦਾ। ਅਨ ਦਿਨ ਨਾਨਕ ਨਾਮ ਧਿਆਏ, ਜੀ ਪ੍ਰਾਨ ਕਾ ਦਾਤਾ, ਆਪਣੇ ਦਾਸ ਕਉ ਕੰਠ ਲਾਏ। ਰਾਖੈ ਜਿਉ ਬਾਰਕ ਪਿਤ ਮਾਤਾ। ਹੇ ਭਾਈ, ਨਾਨਕ ਤਾਂ ਉਸ ਪਰਮਾਤਮਾ ਦਾ ਨਾਮ ਹਰ ਵੇਲੇ ਸਿਮਰਦਾ ਰਹਿੰਦਾ ਹੈ ਜੋ ਜਿੰਦ ਦੇਣ ਵਾਲਾ ਹੈ, ਸਵਾਸ ਦੇਣ ਵਾਲਾ ਹੈ। ਜਿਵੇਂ ਮਾਪੇ ਆਪਣੇ ਬੱਚਿਆਂ ਦਾ ਧਿਆਨ ਰੱਖਦੇ ਹਨ, ਤਿਵੇਂ ਪਰਮਾਤਮਾ ਆਪਣੇ ਸੇਵਕ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ। ਸੋਰਠ ਮਹਿਲਾ ਪੰਜਵਾਂ ਘਰ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਪੰਚੋ ਨਹੀਂ ਸਹਸਾ ਚੁਕਾਇਆ, ਸਿਕਦਾਰੋ ਨਾ ਪਤਿਆਇਆ। ਉਮਰਾਵੋ ਆਗੈ ਚੇਰਾ, ਮਿਲ ਰਾਜਨ ਰਾਮ ਨਿਬੇਰਾ। ਪਿੰਡਾਂ ਦੇ ਵਿੱਚ ਦੋ ਧੜਿਆਂ ਦੇ ਵਿੱਚ ਕੋਈ ਰੌਲਾ ਪੈ ਜਾਵੇ ਤਾਂ ਉਸ ਰੌਲੇ ਨੂੰ ਮਿਟਾਉਣ ਵਾਸਤੇ ਅਕਸਰ ਹੀ ਜੋ ਪੰਚ ਹੁੰਦੇ ਹਨ ਪਿੰਡ ਦੇ ਵਿੱਚ ਜਾਂ ਸਰਪੰਚ ਹੁੰਦਾ ਹੈ, ਉਹਦੇ ਕੋਲ ਪਹੁੰਚ ਕੀਤੀ ਜਾਂਦੀ ਹੈ ਤੇ ਉਸ ਝਗੜੇ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਅੰਦਰਲੇ ਝਗੜਿਆਂ ਦਾ ਕੀ, ਉਸ ਝਗੜੇ ਦਾ ਕੀ ਜਿਹੜਾ ਸਾਡਾ ਚੱਲ ਰਿਹਾ ਹੈ ਕਾਮ ਆਦਿਕ ਵੈਰੀਆਂ ਦੇ ਨਾਲ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਨਾਲ। ਇਸ ਤੋਂ ਪਹਿਲਾਂ ਕਿ ਅਸੀਂ ਇਸ ਝਗੜੇ ਨੂੰ ਮੁਕਾਈਏ, ਪਹਿਲਾਂ ਇਸ ਝਗੜੇ ਨੂੰ ਸਮਝ ਲਈਏ। ਜਿਹੜਾ ਵੀ ਇਨਸਾਨ ਇਹਨਾਂ ਕਾਮ ਆਦਿਕ ਵੈਰੀਆਂ ਦੇ ਵੱਸ ਪਿਆ ਹੋਇਆ, ਉਹ ਇਹਨਾਂ ਤੋਂ ਨਿਜਾਤ ਪਾਉਣ ਦੇ ਲਈ ਬੇਬਸ ਹੈ। ਇਹ ਨਹੀਂ ਕਿ ਉਹਨੂੰ ਚੰਗਾ ਲੱਗਦਾ, ਉਹਨੂੰ ਕਿਤੇ ਬੜਾ ਪਸੰਦ ਆਉਂਦਾ, ਕਿਤੇ ਨਾ ਕਿਤੇ ਰਹਿ ਰਹਿ ਕੇ ਉਹਦੇ ਦਿਲ 'ਚ ਵੀ ਖਿਆਲ ਉੱਠਦੇ ਨੇ ਕਿ ਇਹਨਾਂ ਵੈਰੀਆਂ ਦੇ ਅਧੀਨ ਹੋ ਕੇ ਜਿਹੜੇ ਮੈਂ ਫੈਸਲੇ ਲੈਂਦਾ ਜਾ ਰਿਹਾ ਹਾਂ ਆਪਣੇ ਜੀਵਨ ਦੇ ਵਿੱਚ, ਉਹ ਗਲਤ ਨੇ, ਕਿ ਭਵਿੱਖ ਦੇ ਵਿੱਚ ਉਹਨਾਂ ਦੇ ਨਤੀਜੇ ਮੈਨੂੰ ਭੁਗਤਣੇ ਪੈਣਗੇ ਤੇ ਉਹ ਨਤੀਜੇ ਮੈਨੂੰ ਪਸੰਦ ਨਹੀਂ ਆਉਣੇ। ਪਰ ਉਹ ਬੇਵੱਸ ਹੈ। ਝਗੜਾ ਚੱਲ ਰਿਹਾ ਉਹਦੇ ਅੰਦਰ, ਉਹ ਆਪਣੇ ਜੀਵਨ ਦੇ ਵਿੱਚ ਐਸੇ ਕੰਮ ਕਰ ਰਿਹਾ ਹੈ ਜਿਹੜੇ ਉਹਨੂੰ ਨਹੀਂ ਕਰਨੇ ਚਾਹੀਦੇ, ਉਹਦੇ ਅੰਦਰ ਉਹਨੂੰ ਪਤਾ ਹੈ, ਪਰ ਇਸ ਝਗੜੇ ਨੂੰ ਮਿਟਾਉਣ ਦੇ ਲਈ ਜਾਵੇ ਕਿਹਦੇ ਕੋਲ? ਕਾਮ ਆਦਿਕ ਵੈਰੀਆਂ ਦੀ ਟੋਲੀ ਉਹਦੇ ਲਈ ਜ਼ਿਆਦਾ ਤਾਕਤਵਰ ਸਾਬਤ ਹੋ ਰਹੀ ਹੈ। ਤਾਂ ਗੁਰੂ ਸਾਹਿਬ ਕਹਿੰਦੇ, ਮਿਲ ਪੰਚੋ ਨਹੀਂ ਸਹਸਾ ਚੁਕਾਇਆ। ਇਹ ਡਰ, ਇਹ ਸਹਿਮ ਜਿਹੜਾ ਮਨੁੱਖ ਦੇ ਅੰਦਰ ਪੈਦਾ ਹੋ ਜਾਂਦਾ ਹੈ ਜਦੋਂ ਉਹ ਆਪਣੇ ਆਪ ਨੂੰ ਕਾਮ ਆਦਿਕ ਵੈਰੀਆਂ ਦੇ ਅੱਗੇ ਬੇਬਸ ਮਹਿਸੂਸ ਕਰਦਾ ਹੈ, ਉਸ ਸਹਿਮ ਨੂੰ ਪੰਚਾਂ ਨੂੰ ਮਿਲ ਕੇ ਦੂਰ ਨਹੀਂ ਕੀਤਾ ਜਾ ਸਕਦਾ। ਇਸ ਝਗੜੇ ਨੂੰ ਨਗਰ ਦੇ ਪੰਚਾਂ ਦੇ ਕੋਲ ਨਹੀਂ ਲਿਜਾਇਆ ਜਾ ਸਕਦਾ।
ਆਮ ਝਗੜਿਆਂ ਦੇ ਵਿੱਚ ਦੂਜਾ ਇੱਕ ਤਰੀਕਾ ਇਹ ਵੀ ਹੁੰਦਾ ਹੈ ਕਿ ਬੰਦਾ ਕਿਸੇ ਤਾਕਤਵਰ ਧੜੇ ਕੋਲ ਚੱਲ ਜਾਂਦਾ ਹੈ, ਕਿਸੇ ਤਾਕਤਵਰ ਇਨਸਾਨ ਕੋਲ ਚੱਲ ਜਾਂਦਾ ਹੈ, ਉਹਦਾ ਓਟ ਆਸਰਾ ਲੈ ਲੈਂਦਾ, ਉਹਨੂੰ ਆਪਣੇ ਵੱਲ ਕਰ ਲੈਂਦਾ। ਪਰ ਜਦੋਂ ਗੱਲ ਆਉਂਦੀ ਹੈ ਇਸ ਅੰਦਰਲੇ ਝਗੜੇ ਦੀ, ਸਿੱਕਦਾਰੋ ਨਾ ਪਤਿਆਇਆ। ਸਰਦਾਰ ਲੋਕਾਂ ਤੋਂ ਵੀ ਤਸੱਲੀ ਨਹੀਂ ਮਿਲਦੀ ਕਿ ਇਹ ਵੈਰੀ ਤੈਨੂੰ ਤੰਗ ਨਹੀਂ ਕਰਨਗੇ। ਜਦੋਂ ਕਿਸੇ ਨੂੰ ਕੋਈ ਤੰਗ ਕਰ ਰਿਹਾ ਹੋਵੇ ਤਾਂ ਜਿਹੜਾ ਤੰਗ ਹੋ ਰਿਹਾ ਹੈ ਉਹ ਕਿਸੇ ਪਹੁੰਚ ਵਾਲੇ ਇਨਸਾਨ ਕੋਲੇ ਜਾ ਕੇ ਫਰਿਆਦ ਕਰਦਾ ਹੈ ਤਾਂ ਕਿਤੇ ਨਾ ਕਿਤੇ ਉਹਨੂੰ ਢੋਈ ਮਿਲ ਜਾਂਦੀ ਹੈ। ਉਹ ਪਹੁੰਚ ਵਾਲਾ ਇਨਸਾਨ ਕਹਿ ਦਿੰਦਾ ਕਿ ਕੋਈ ਨਹੀਂ, ਹੁਣ ਤੂੰ ਬੇਫਿਕਰ ਰਹਿ, ਤੈਨੂੰ ਕੋਈ ਤੰਗ ਨਹੀਂ ਕਰੂਗਾ। ਪਰ ਕਾਮ ਆਦਿਕ ਵੈਰੀਆਂ ਦੇ ਖਿਲਾਫ ਕੋਈ ਵੀ ਸਰਦਾਰ ਲੋਕ, ਕੋਈ ਵੀ ਪਹੁੰਚ ਵਾਲਾ ਇਨਸਾਨ ਇਹ ਤਸੱਲੀ ਦੇਣ ਤੋਂ ਅਸਮਰੱਥ ਹੈ। ਤੀਜੇ ਨੰਬਰ ਤੇ ਗੁਰੂ ਸਾਹਿਬ ਕਹਿੰਦੇ, ਉਮਰਾਵੋ ਆਗੈ ਝੇਰਾ। ਉਮਰਾਵੋ ਭਾਵ ਸਰਕਾਰੀ ਹਾਕਮ। ਸਰਕਾਰੀ ਹਾਕਮਾਂ ਅੱਗੇ ਵੀ ਇਹ ਝਗੜਾ ਪੇਸ਼ ਕੀਤਿਆਂ ਕੁਝ ਨਹੀਂ ਬਣਦਾ। ਕਿਸੇ ਪਹੁੰਚ ਵਾਲੇ ਇਨਸਾਨ ਤੋਂ ਵੀ ਗਾਂਹ ਜੇ ਜਾਣਾ ਹੋਵੇ ਬੰਦਾ ਪੁਲਿਸ ਵਗੈਰਾ ਕੋਲ ਚਲ ਜਾਂਦਾ। ਪਰ ਕਾਮ ਆਦਿਕ ਵੈਰੀਆਂ ਦੇ ਨਾਲ ਜਿਹੜਾ ਸਾਡਾ ਝਗੜਾ ਚੱਲਦਾ ਉਹਦੇ 'ਚ ਪੁਲਿਸ ਵੀ ਕੁਝ ਨਹੀਂ ਕਰ ਸਕਦੀ। ਇਹਦਾ ਇੱਕੋ ਇੱਕ ਹੱਲ ਹੈ, ਮਿਲ ਰਾਜਨ ਰਾਮ ਨਿਬੇਰਾ। ਪ੍ਰਭੂ ਪਾਤਸ਼ਾਹ ਨੂੰ ਮਿਲ ਕੇ ਫੈਸਲਾ ਹੋ ਜਾਂਦਾ ਹੈ, ਕਾਮ ਆਦਿਕ ਵੈਰੀਆਂ ਦਾ ਡਰ ਮੁੱਕ ਜਾਂਦਾ ਹੈ। ਪ੍ਰਮਾਤਮਾ ਦੇ ਨਾਲ ਸਾਂਝ ਪਾਉਣੀ ਪਏਗੀ, ਪ੍ਰਮਾਤਮਾ ਦੀ ਰਜ਼ਾ ਨੂੰ ਸਮਝਣਾ ਪਏਗਾ, ਫਿਰ ਸਾਡੇ ਅੰਦਰੋਂ ਇਹਨਾਂ ਕਾਮ ਆਦਿਕ ਵੈਰੀਆਂ ਦਾ ਡਰ ਮੁੱਕ ਜਾਂਦਾ ਹੈ। ਫਿਰ ਸਾਡੇ ਅੰਦਰ ਇਹ ਅਹਿਸਾਸ ਪੱਕਾ ਹੋ ਜਾਂਦਾ ਹੈ ਕਿ ਜਦ ਤੱਕ ਪ੍ਰਮਾਤਮਾ ਨਹੀਂ ਚਾਹੁੰਦਾ ਕਿ ਸਾਡੇ ਅੰਦਰੋਂ ਇਹ ਵਿਕਾਰ ਖਤਮ ਹੋਵਣ, ਉਦੋਂ ਤੱਕ ਇਹ ਖਤਮ ਨਹੀਂ ਹੋਣਗੇ। ਇਹਨਾਂ ਨਾਲ ਝਗੜਨ ਦੀ ਬਜਾਏ ਅਸੀਂ ਇਹਨਾਂ ਨੂੰ ਐਮਬਰੇਸ ਕਰਦੇ ਹਾਂ, ਇਹਨਾਂ ਨੂੰ ਜੱਫੀ ਪਾ ਲੈਂਦੇ ਹਾਂ। ਜੱਫੀ ਪਾਉਣ ਤੋਂ ਭਾਵ ਇਹ ਨਹੀਂ ਕਿ ਇਹਨਾਂ ਦੀ ਅਧੀਨਗੀ ਕਬੂਲ ਲੈਂਦੇ ਹਾਂ, ਪਰ ਇਹਨਾਂ ਤੋਂ ਤੰਗ ਹੋਣੋਂ ਹਟ ਜਾਂਦੇ ਹਾਂ। ਜੇ ਕੋਈ ਇਨਸਾਨ ਹੰਕਾਰੀ ਹੈ ਤੇ ਉਹ ਪ੍ਰਮਾਤਮਾ ਦੇ ਨਾਲ ਸਾਂਝ ਪਾਉਣ ਲੱਗ ਜਾਵੇ, ਗੁਰੂ ਦੇ ਲੜ ਲੱਗ ਜਾਵੇ, ਤਾਂ ਇੱਕਦਮ ਉਹਦੇ ਅੰਦਰੋਂ ਹੰਕਾਰ ਖਤਮ ਨਹੀਂ ਹੋ ਜਾਂਦਾ। ਪਰ ਗੁਰੂ ਦੇ ਲੜ ਉਹ ਇਨਸਾਨ ਹੀ ਲੱਗੂਗਾ ਜਾ ਕੇ ਜਿਹਦੇ ਅੰਦਰ ਇਹ ਝਗੜਾ ਸੀ, ਜਿਹੜਾ ਹੰਕਾਰੀ ਤਾਂ ਸੀ ਪਰ ਉਹਨੂੰ ਪਤਾ ਵੀ ਸੀ ਕਿ ਉਹ ਹੰਕਾਰੀ ਹੈ ਤੇ ਉਹ ਚਾਹੁੰਦਾ ਵੀ ਸੀ ਕਿ ਉਹ ਹੰਕਾਰੀ ਨਾ ਬਣੇ, ਨਾ ਰਵੇ, ਪਰ ਉਹ ਬੇਵੱਸ ਸੀ। ਚਾਹੁੰਦੇ ਹੋਏ ਵੀ ਉਹ ਆਪਣੇ ਅੰਦਰੋਂ ਹੰਕਾਰ ਨੂੰ ਖਤਮ ਨਹੀਂ ਸੀ ਕਰ ਪਾ ਰਿਹਾ। ਪਰ ਇੱਕ ਦਿਨ ਗੁਰੂ ਗੁਰੂ ਦੇ ਲੜ ਲੱਗ ਜਾਂਦਾ, ਗੁਰੂ ਦੇ ਲੜ ਲੱਗ ਕੇ ਪ੍ਰਭੂ ਨਾਲ ਸਾਂਝ ਪਾ ਲੈਂਦਾ ਤੇ ਆਪਣੇ ਅੰਦਰੋਂ ਘੱਟੋ ਘੱਟ ਉਸ ਝਗੜੇ ਨੂੰ ਪਹਿਲਾਂ ਖਤਮ ਕਰ ਲੈਂਦਾ। ਜਦੋਂ ਉਹਨੂੰ ਪ੍ਰਭੂ ਦੀ ਰਜ਼ਾ ਦਾ ਅਹਿਸਾਸ ਹੁੰਦਾ, ਉਹ ਆਪਣੇ ਅੰਦਰੋਂ ਹੰਕਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੋਂ ਹਟ ਜਾਂਦਾ ਤੇ ਪ੍ਰਮਾਤਮਾ ਤੇ ਛੱਡ ਦਿੰਦਾ ਕਿ ਹੇ ਪ੍ਰਮਾਤਮਾ, ਮੇਰੇ ਅੰਦਰ ਇਹ ਵਿਕਾਰ ਉਤਪੰਨ ਵੀ ਤੂੰ ਹੀ ਕੀਤਾ ਹੈ ਤੇ ਇਹਨੂੰ ਖਤਮ ਵੀ ਤੂੰ ਹੀ ਕਰਨਾ ਹੈ। ਜਦੋਂ ਤੇਰੀ ਰਜ਼ਾ ਹੋਏਗੀ, ਜਦੋਂ ਤੇਰੀ ਮਰਜ਼ੀ ਹੋਏਗੀ, ਉਦੋਂ ਤੂੰ ਮੇਰੇ ਅੰਦਰੋਂ ਇਹ ਵਿਕਾਰ ਖਤਮ ਕਰ ਦੇਂਗਾ, ਮੈਨੂੰ ਤੇਰੇ ਤੇ ਭਰੋਸਾ ਹੈ। ਅੱਗੇ ਚੱਲੀਏ। ਅਬ ਢੂੰਡਣ ਕਤਹੁ ਨਾ ਜਾਈ, ਗੋਬਿੰਦ ਭੇਟੇ ਗੁਰ ਗੋਸਾਈ। ਰਹਾਉ। ਜਦੋਂ ਗੋਬਿੰਦ ਨੂੰ, ਗੁਰੂ ਨੂੰ, ਸ੍ਰਿਸ਼ਟੀ ਦੇ ਖਸਮ ਨੂੰ ਮਿਲ ਪਏ, ਤਦੋਂ ਹੁਣ ਕਾਮ ਆਦਿਕ ਵੈਰੀਆਂ ਤੋਂ ਪੈ ਰਹੇ ਸਹਿਮ ਤੋਂ ਬਚਣ ਲਈ ਕਿਸੇ ਹੋਰ ਥਾਂ ਆਸਰਾ ਭਾਲਣ ਦੀ ਲੋੜ ਨਾ ਰਹਿ ਗਈ। ਜਿਹੜਾ ਇਨਸਾਨ ਇਹਨਾਂ ਕਾਮ ਆਦਿਕ ਵੈਰੀਆਂ ਦੇ ਸਹਿਮ ਤੋਂ ਬਚਣ ਦੇ ਲਈ ਪੰਚਾਂ ਕੋਲ, ਸਰਦਾਰ ਲੋਕਾਂ ਕੋਲ, ਸਰਕਾਰੀ ਹਾਕਮਾਂ ਕੋਲ ਜਾ ਕੇ ਫਰਿਆਦਾਂ ਕਰ ਰਿਹਾ ਸੀ, ਜਦੋਂ ਉਹ ਗੁਰੂ ਨੂੰ ਮਿਲ ਪੈਂਦਾ ਹੈ, ਪਰਮਾਤਮਾ ਨੂੰ ਮਿਲ ਪੈਂਦਾ ਹੈ, ਤਦੋਂ ਕਿਸੇ ਹੋਰ ਥਾਂ ਆਸਰਾ ਲੱਭਣੋਂ ਹਟ ਜਾਂਦਾ ਹੈ। ਆਇਆ ਪ੍ਰਭ ਦਰਬਾਰਾ, ਤਾਂ ਸਗਲੀ ਮਿਟੀ ਪੁਕਾਰਾ। ਲਬਧ ਆਪਣੀ ਪਾਈ, ਤਾਂ ਕਤ ਆਵੈ ਕਤ ਜਾਈ। ਹੇ ਭਾਈ, ਜਦੋਂ ਮਨੁੱਖ ਪ੍ਰਭੂ ਦੀ ਹਜ਼ੂਰੀ 'ਚ ਪਹੁੰਚਦਾ ਹੈ, ਪਰਮਾਤਮਾ ਦੇ ਨਾਲ ਚਿੱਤ ਜੋੜਦਾ ਹੈ, ਆਇਆ ਪ੍ਰਭ ਦਰਬਾਰਾ ਤਾਂ ਸਗਲੀ ਮਿਟੀ ਪੁਕਾਰਾ, ਤਦੋਂ ਕਾਮ ਆਦਿਕ ਵੈਰੀਆਂ ਦੇ ਵਿਰੁੱਧ ਇਹਦੀ ਸਾਰੀ ਸ਼ਿਕਾਇਤ ਮੁੱਕ ਜਾਂਦੀ ਹੈ। ਲਬਧ ਆਪਣੀ ਪਾਈ, ਤਦੋਂ ਮਨੁੱਖ ਉਹ ਵਸਤ ਹਾਸਲ ਕਰ ਲੈਂਦਾ ਹੈ ਜੋ ਸਦਾ ਇਸ ਦੀ ਆਪਣੀ ਬਣੀ ਰਹਿੰਦੀ ਹੈ। ਤਾਂ ਕਤ ਆਵੈ ਕਤ ਜਾਈ, ਤੇ ਵਿਕਾਰਾਂ ਦੇ ਢਏ ਚੜ੍ਹ ਕੇ ਭਟਕਣੋਂ ਬਚ ਜਾਂਦਾ ਹੈ। ਤਹਾਂ ਸਾਚ ਨਿਆਏ ਨਿਬੇਰਾ, ਊਹਾ ਸਮ ਠਾਕੁਰ ਸਮ ਚੇਰਾ। ਅੰਤਰ ਜਾਮੀ ਜਾਣੈ, ਬਿਨ ਬੋਲਤ ਆਪ ਪਛਾਨੈ। ਹੇ ਭਾਈ, ਪ੍ਰਭੂ ਦੀ ਹਜ਼ੂਰੀ ਵਿੱਚ ਸਦਾ ਕਾਇਮ ਰਹਿਣ ਵਾਲੇ ਨਿਆਂ ਅਨੁਸਾਰ ਕਾਮ ਆਦਿਕਾਂ ਨਾਲ ਹੋ ਰਹੀ ਟੱਕਰ ਦਾ ਫੈਸਲਾ ਹੋ ਜਾਂਦਾ ਹੈ। ਤਹਾਂ ਸਾਚ ਨਿਆਏ ਨਿਬੇਰਾ, ਊਹਾ ਸਮ ਠਾਕੁਰ ਸਮ ਚੇਰਾ। ਉਸ ਦਰਗਾਹ ਦੇ ਵਿੱਚ ਜਾਬਰਾਂ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਂਦਾ, ਮਾਲਕ ਤੇ ਨੌਕਰ ਇੱਕੋ ਜਿਹਾ ਸਮਝਿਆ ਜਾਂਦਾ ਹੈ। ਪਰਮਾਤਮਾ ਦੀ ਦਰਗਾਹ ਦੇ ਵਿੱਚ ਕੋਈ ਊਚ ਨੀਚ ਨਹੀਂ, ਕੋਈ ਵਿਤਕਰਾ ਨਹੀਂ, ਸਾਰੇ ਜੀਵ ਇੱਕ ਬਰਾਬਰ ਨੇ। ਅੰਤਰ ਜਾਮੀ ਜਾਣੈ, ਬਿਨ ਬੋਲਤ ਆਪ ਪਛਾਨੈ। ਹਰੇਕ ਦੀ ਦਿਲ ਦੀ ਜਾਣਨ ਵਾਲਾ ਪ੍ਰਮਾਤਮਾ ਹਜ਼ੂਰੀ ਦੇ ਵਿੱਚ ਪਹੁੰਚੇ ਹੋਏ ਸਵਾਲੀਏ ਦੇ ਵੀ ਦਿਲ ਦੀ ਜਾਣਦਾ ਹੈ। ਉਸ ਦੇ ਬੋਲਣ ਤੋਂ ਬਿਨਾਂ ਹੀ ਉਹ ਪ੍ਰਭੂ ਆਪ ਉਸ ਦੇ ਦਿਲ ਦੀ ਪੀੜ ਨੂੰ ਸਮਝ ਲੈਂਦਾ ਹੈ। ਤੇ ਇਹ ਹੈ ਉਹ ਦੂਜਾ ਟੌਪਿਕ ਜਿਸ ਦੀ ਆਪਾਂ ਗੱਲ ਕੀਤੀ ਕਿ ਜਦੋਂ ਸਾਡੇ ਤੇ ਕੋਈ ਔਖੀ ਘੜੀ ਆਉਂਦੀ ਹੈ ਤਾਂ ਅਸੀਂ ਮੁਖੋਂ ਬੋਲ ਕੇ ਉਸ ਪ੍ਰਮਾਤਮਾ ਨੂੰ ਆਪਦਾ ਹਾਲ ਬਿਆਨ ਕਰਨ ਲੱਗ ਜਾਂਦੇ ਹਾਂ, ਪ੍ਰਮਾਤਮਾ ਤੋਂ ਦਾਤ ਮੰਗਣ ਲੱਗ ਜਾਂਦੇ ਹਾਂ ਕਿ ਸਾਨੂੰ ਇਸ ਔਖੀ ਘੜੀ ਦੇ ਵਿੱਚੋਂ ਕੱਢੋ।
ਉਸ ਵਕਤ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹ ਪ੍ਰਮਾਤਮਾ ਅੰਤਰਜਾਮੀ ਹੈ। ਉਸ ਪ੍ਰਮਾਤਮਾ ਨੂੰ ਹਰ ਇੱਕ ਜੀਵ ਦੇ ਦਿਲ ਦੀ ਗੱਲ ਦਾ ਪਤਾ ਹੈ। ਜੇ ਅਸੀਂ ਮੁਖੋਂ ਬੋਲ ਕੇ ਉਹਨੂੰ ਸੁਣਾਵਾਂਗੇ ਤਾਂ ਸਾਡੀ ਫਰਿਆਦ ਕੋਈ ਛੇਤੀ ਨਹੀਂ ਸੁਣੀ ਜਾਣੀ। ਉਹ ਪ੍ਰਮਾਤਮਾ ਚੋਜੀ ਹੈ, ਉਹਨੇ ਹਰ ਇੱਕ ਜੀਵ ਦੇ ਲਈ ਉਹੀ ਕਰਨਾ ਹੈ ਜੋ ਉਹਨੇ ਕਰਨਾ ਹੈ। ਜੀਵ ਦੇ ਕੋਲ ਉਸ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਤੁਰਨ ਤੋਂ ਇਲਾਵਾ ਹੋਰ ਕੋਈ ਰਸਤਾ ਹੈ ਨਹੀਂ। ਹਰ ਇੱਕ ਜੀਵ ਨੂੰ ਜਿਵੇਂ ਉਸ ਪ੍ਰਮਾਤਮਾ ਨੇ ਰੱਖਿਆ ਹੋਇਆ ਹੈ, ਉਹ ਉਵੇਂ ਹੀ ਰਹਿ ਰਿਹਾ ਹੈ। ਸੋ ਉਸ ਪ੍ਰਮਾਤਮਾ ਨੂੰ ਮੁਖੋਂ ਬੋਲ ਕੇ ਆਪਣੇ ਦਿਲ ਦਾ ਹਾਲ ਸੁਣਾਉਣ ਦੀ ਬਜਾਏ ਉਹਦੀ ਰਜ਼ਾ ਨੂੰ ਸਮਝੋ, ਉਹਦੀ ਰਜ਼ਾ ਨੂੰ ਕਬੂਲ ਕਰੋ। ਤੇ ਜੇ ਅਸੀਂ ਔਖੀ ਘੜੀ 'ਚ ਹਾਂ ਤਾਂ ਉਹਦੀ ਰਜ਼ਾ ਹੈ ਕਿ ਅਸੀਂ ਔਖੀ ਘੜੀ ਦੇ ਵਿੱਚ ਹੋਈਏ। ਉਸ ਵਕਤ ਔਖੀ ਘੜੀ ਦੇ ਵਿੱਚੋਂ ਬਾਹਰ ਉਦੋਂ ਨਿਕਲਾਂਗੇ ਜਦੋਂ ਉਹਦੀ ਰਜ਼ਾ ਹੋਏਗੀ ਕਿ ਅਸੀਂ ਇਸ ਘੜੀ ਦੇ ਵਿੱਚੋਂ ਬਾਹਰ ਨਿਕਲੀਏ। ਉਸ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਕੋਈ ਸਿਫਾਰਿਸ਼ ਨਹੀਂ ਚੱਲਦੀ, ਕੋਈ ਰਿਸ਼ਵਤ ਨਹੀਂ ਚੱਲਦੀ। ਜਿੱਥੇ ਦੁਨਿਆਵੀ ਕਚਹਿਰੀਆਂ ਦੇ ਵਿੱਚ ਪੈਸੇ ਦੀ ਰਿਸ਼ਵਤ ਚੱਲਦੀ ਹੈ ਤੇ ਪਹੁੰਚ ਵਾਲੇ ਲੋਕਾਂ ਦੀ ਸਿਫਾਰਿਸ਼ ਚੱਲਦੀ ਹੈ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਗੱਲ ਘਰ ਕਰ ਗਈ ਹੈ ਕਿ ਪ੍ਰਮਾਤਮਾ ਦੀ ਦਰਗਾਹ ਤੇ ਵੀ ਪੈਸੇ ਦੀ ਰਿਸ਼ਵਤ ਚੱਲ ਜਾਏਗੀ ਜਾਂ ਕਿਸੇ ਹੋਰ ਧਾਰਮਿਕ ਰਸਮ ਦੀ ਰਿਸ਼ਵਤ ਚੱਲ ਜਾਏਗੀ ਜਾਂ ਧਾਰਮਿਕ ਆਗੂਆਂ ਦੀ ਸਿਫਾਰਿਸ਼ ਚੱਲ ਜਾਏਗੀ। ਪਰਮਾਤਮਾ ਦੀ ਦਰਗਾਹ ਤੇ ਇਹ ਚੀਜ਼ਾਂ ਕੰਮ ਨਹੀਂ ਕਰਦੀਆਂ। ਪਰਮਾਤਮਾ ਦੀ ਕਚਹਿਰੀ 'ਚ ਇਹ ਚੀਜ਼ਾਂ ਦਾ ਕੋਈ ਕੰਮ ਨਹੀਂ ਹੈ। ਪਰਮਾਤਮਾ ਤੁਹਾਡੇ ਦਿਲ ਦੀ ਗੱਲ ਜਾਣਦਾ ਹੈ, ਉਹਨੂੰ ਤੁਹਾਡਾ ਹਾਲ ਭਲੀ ਭਾਂਤ ਪਤਾ ਹੈ, ਕਿਉਂਕਿ ਉਹ ਪਰਮਾਤਮਾ ਤੁਹਾਡੇ ਅੰਦਰ ਹੀ ਵਸਦਾ ਹੈ। ਕਿਸੇ ਵੀ ਮੁਸੀਬਤ ਦੇ ਵਿੱਚੋਂ ਜਦੋਂ ਅਸੀਂ ਬਾਹਰ ਨਿਕਲਣਾ ਹੁੰਦਾ ਹੈ ਤਾਂ ਅਸੀਂ ਵੱਖ-ਵੱਖ ਹੱਥਕੰਡੇ ਅਪਣਾਉਂਦੇ ਹਾਂ ਤੇ ਹਰ ਇੱਕ ਹੱਥਕੰਡਾ ਅਪਣਾਉਣ ਦਾ ਵਿਚਾਰ ਸਾਡੇ ਅੰਦਰੋਂ ਉਤਪੰਨ ਹੁੰਦਾ ਹੈ। ਉਹ ਵਿਚਾਰ ਦੇਣ ਵਾਲਾ ਪਰਮਾਤਮਾ ਹੀ ਹੁੰਦਾ। ਉਹਨੂੰ ਪਤਾ ਹੁੰਦਾ ਕਿ ਅਸੀਂ ਕਿਹੜੀ ਮੁਸੀਬਤ ਦੇ ਵਿੱਚ ਫਸੇ ਹਾਂ। ਉਹ ਸਾਨੂੰ ਦਿੰਦਾ ਵੱਖ-ਵੱਖ ਆਈਡੀਆਜ਼, ਵਿਚਾਰ ਕਿ ਇਹਦੇ ਚੋਂ ਬਾਹਰ ਨਿਕਲਣ ਦੇ ਲਈ ਆਹ ਟਰਾਈ ਕਰ ਲਾ। ਸੋ ਯਾਦ ਰੱਖੀਏ, ਅੰਤਰਜਾਮੀ ਜਾਣੈ ਬਿਨ ਬੋਲਤ ਆਪ ਪਛਾਨੈ। ਸਰਬ ਥਾਨ ਕੋ ਰਾਜਾ ਤਹਾਂ ਅਨਹਦ ਸ਼ਬਦ ਅਗਾਜਾ। ਤਿਸ ਪਹਿ ਕਿਆ ਚਤੁਰਾਈ ਮਿਲ ਨਾਨਕ ਆਪ ਗਵਾਈ। ਹੇ ਭਾਈ, ਪ੍ਰਭੂ ਸਾਰੇ ਥਾਵਾਂ ਦਾ ਮਾਲਕ ਹੈ। ਉਸ ਨਾਲ ਮਿਲਾਪ ਅਵਸਥਾ ਵਿੱਚ ਮਨੁੱਖ ਦੇ ਅੰਦਰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਇੱਕ ਰਸ ਪੂਰਾ ਪ੍ਰਭਾਵ ਪਾ ਲੈਂਦੀ ਹੈ। ਮਨੁੱਖ ਉੱਤੇ ਫਿਰ ਉਸ ਵਕਤ ਕਾਮ ਆਦਿਕ ਵੈਰੀ ਆਪਣਾ ਜ਼ੋਰ ਨਹੀਂ ਪਾ ਸਕਦੇ। ਪਰ ਹੇ ਭਾਈ, ਉਸ ਪਰਮਾਤਮਾ ਨੂੰ ਮਿਲਣ ਵਾਸਤੇ ਉਸ ਨਾਲ ਕੋਈ ਚਲਾਕੀ ਨਹੀਂ ਕੀਤੀ ਜਾ ਸਕਦੀ। ਹੇ ਨਾਨਕ ਆਖੋ, ਹੇ ਭਾਈ, ਜੇ ਉਸ ਨੂੰ ਮਿਲਣਾ ਹੈ ਤਾਂ ਆਪਾ ਭਾਵ ਗਵਾ ਕੇ ਉਸ ਨੂੰ ਮਿਲ। ਪਰਮਾਤਮਾ ਦੇ ਨਾਲ ਸਾਂਝ ਪਾਉਣੀ ਹੈ ਤਾਂ ਆਪਣੇ ਆਪੇ ਭਾਵ ਨੂੰ ਗਵਾਓ, ਇਹ ਕਰਨ ਦੀ ਕੋਸ਼ਿਸ਼ ਜ਼ਰੂਰ ਕਰੋ। ਇਹਦੇ ਤੋਂ ਇਲਾਵਾ ਹੋਰ ਕਿਸੇ ਤਰ੍ਹਾਂ ਦੀਆਂ ਰਿਸ਼ਵਤਾਂ ਜਾਂ ਸਿਫਾਰਸ਼ਾਂ ਲਾਉਣ ਦੀ ਲੋੜ ਨਹੀਂ। ਸੋਰਠ ਮਹਿਲਾ ਪੰਜਵਾਂ। ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਗੁਰ ਪੂਰੈ ਸੱਚ ਕਹਿਆ, ਸੋ ਸੁਖ ਸਾਚਾ ਲਹਿਆ। ਹੇ ਭਾਈ, ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਾਈ ਰੱਖੋ, ਅੰਤਰ ਆਤਮੇ ਟਿਕ ਕੇ ਗੁਰੂ ਦਾ ਧਿਆਨ ਧਰਿਆ ਕਰੋ। ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਸਦਾ ਥਿਰ ਹਰ ਨਾਮ ਦੇ ਸਿਮਰਨ ਦਾ ਉਪਦੇਸ਼ ਦਿੱਤਾ, ਉਸਨੇ ਉਹ ਆਤਮਿਕ ਆਨੰਦ ਪ੍ਰਾਪਤ ਕਰ ਲਿਆ ਜੋ ਸਦਾ ਕਾਇਮ ਰਹਿੰਦਾ ਹੈ। ਆਪਣਾ ਹੋਇਓ ਗੁਰ ਮਿਹਰਬਾਨਾ, ਆਨੰਦ ਸੂਖ ਕਲਿਆਣ ਮੰਗਲ ਸਿਓ, ਘਰ ਆਏ ਕਰ ਇਸ਼ਨਾਨਾ। ਰਹਾਉ। ਹੇ ਭਾਈ, ਜਿਨ੍ਹਾਂ ਮਨੁੱਖਾਂ ਉੱਤੇ ਪਿਆਰਾ ਗੁਰੂ ਦਇਆਵਾਨ ਹੁੰਦਾ ਹੈ, ਉਹ ਮਨੁੱਖ ਨਾਮ ਜਲ ਨਾਲ ਮਨ ਨੂੰ ਪਵਿੱਤਰ ਕਰਕੇ ਆਤਮਿਕ ਆਨੰਦ, ਸੁੱਖ, ਖੁਸ਼ੀਆਂ ਦੇ ਨਾਲ ਭਰਪੂਰ ਹੋ ਕੇ ਅੰਤਰ ਆਤਮੇ ਟਿਕ ਜਾਂਦੇ ਨੇ, ਵਿਕਾਰਾਂ ਆਦਿਕ ਵੱਲ ਭਟਕਣੋਂ ਹਟ ਜਾਂਦੇ ਨੇ। ਸਾਚੀ ਗੁਰ ਵਡਿਆਈ, ਤਾਂ ਕੀ ਕੀਮਤ ਕਹਿਣ ਨਾ ਜਾਈ। ਸਿਰ ਸ਼ਾਹ ਪਾਤਸ਼ਾਹ, ਗੁਰ ਭੇਟਤ ਮਨ ਉਮਾਹਾ। ਹੇ ਭਾਈ, ਗੁਰੂ ਦੀ ਆਤਮਿਕ ਉੱਚਤਾ ਸਦਾ ਥਿਰ ਰਹਿਣ ਵਾਲੀ ਹੈ। ਸਾਚੀ ਗੁਰ ਵਡਿਆਈ, ਗੁਰੂ ਦੀ ਵਡਿਆਈ ਕਦੇ ਵੀ ਖਤਮ ਨਹੀਂ ਹੋਣ ਵਾਲੀ, ਉਹਨੇ ਸਦਾ ਕਾਇਮ ਰਹਿਣਾ। ਤਾਂ ਕੀ ਕੀਮਤ ਕਹਿਣ ਨਾ ਜਾਈ, ਗੁਰੂ ਦੀ ਕਦਰ ਕੀਮਤ ਨੂੰ, ਗੁਰੂ ਦੀ ਵਡਮੁੱਲਤਾ ਨੂੰ, ਗੁਰੂ ਦੀ ਮਹੱਤਤਾ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਦੁਨੀਆ ਦੇ ਸ਼ਾਹ ਦੇ ਸਿਰ ਉੱਤੇ ਪਾਤਸ਼ਾਹ ਹੈ। ਜਿਹੜੇ ਆਪਣੇ ਆਪ ਨੂੰ ਦੁਨੀਆ ਦੇ ਸ਼ਾਹ ਸਮਝਦੇ ਨੇ, ਉੱਚੀਆਂ ਪਦਵੀਆਂ ਤੇ ਬੈਠੇ ਨੇ, ਹੰਕਾਰੀ ਹੋ ਚੁੱਕੇ ਨੇ, ਗੁਰੂ ਉਹਨਾਂ ਦੇ ਵੀ ਸਿਰ ਉੱਤੇ ਪਾਤਸ਼ਾਹ ਹੈ, ਉਹਨਾਂ ਤੋਂ ਕਿਤੇ ਜ਼ਿਆਦਾ ਉੱਚਾ ਹੈ। ਗੁਰੂ ਨੂੰ ਮਿਲਿਆਂ ਮਨ ਦੇ ਵਿੱਚ ਹਰ ਨਾਮ ਸਿਮਰਨ ਦਾ ਚਾਅ ਪੈਦਾ ਹੋ ਜਾਂਦਾ ਹੈ। ਸਗਲ ਪ੍ਰਾਸ਼ਤ ਲਾਥੇ, ਮਿਲ ਸਾਧ ਸੰਗਤ ਕੈ ਸਾਥੇ। ਗੁਣ ਨਿਧਾਨ ਨਿਧਾਨ ਹਰਿ ਨਾਮਾ, ਜਪ ਪੂਰਨ ਹੋਏ ਕਾਮਾ। ਹੇ ਭਾਈ, ਗੁਰੂ ਦੀ ਸੰਗਤ ਵਿੱਚ ਮਿਲ ਕੇ ਸਾਰੇ ਪਾਪ ਲਹਿ ਜਾਂਦੇ ਨੇ। ਸਗਲ ਪ੍ਰਾਸ਼ਤ ਲਾਥੇ, ਪ੍ਰਾਸ਼ਤ ਤੋਂ ਭਾਵ ਹੈ ਪਾਪ, ਮਿਲ ਸਾਧ ਸੰਗਤ ਕੈ ਸਾਥੇ। ਗੁਣ ਨਿਧਾਨ ਹਰ ਨਾਮਾ, ਗੁਰੂ ਦੀ ਸੰਗਤ ਦੀ ਬਰਕਤ ਨਾਲ ਸਾਰੇ ਗੁਣਾਂ ਦੇ ਖਜ਼ਾਨੇ ਹਰ ਨਾਮ ਨੂੰ ਜਪ ਜਪ ਕੇ ਪੂਰਨ ਹੋਏ ਕਾਮਾਂ, ਜ਼ਿੰਦਗੀ ਦੇ ਸਾਰੇ ਮਨੋਰਥ ਸਫਲ ਹੋ ਜਾਂਦੇ ਹਨ। ਗੁਰ ਕੀਨੋ ਮੁਕਤ ਦੁਆਰਾ, ਸਭ ਸ੍ਰਿਸ਼ਟ ਕਰੈ ਜੈਕਾਰਾ। ਨਾਨਕ ਪ੍ਰਭ ਮੇਰੇ ਸਾਥੇ, ਜਨਮ ਮਰਨ ਭੈ ਲਾਥੇ। ਹੇ ਭਾਈ, ਗੁਰੂ ਨੇ ਹਰਨਾਮ ਸਿਮਰਨ ਦਾ ਇੱਕ ਐਸਾ ਦਰਵਾਜ਼ਾ ਤਿਆਰ ਕਰ ਦਿੱਤਾ ਹੈ ਜੋ ਵਿਕਾਰਾਂ ਤੋਂ ਖਲਾਸੀ ਕਰਾ ਦਿੰਦਾ ਹੈ। ਗੁਰੂ ਦੀ ਇਸ ਦਾਤ ਦੇ ਕਾਰਨ ਸਾਰੀ ਸ੍ਰਿਸ਼ਟੀ ਗੁਰੂ ਦੀ ਸ਼ੋਭਾ ਕਰਦੀ ਹੈ। ਹੇ ਨਾਨਕ, ਇਹ ਆਖੋ ਕਿ ਗੁਰੂ ਦੀ ਕਿਰਪਾ ਨਾਲ ਹਰ ਨਾਮ ਹਿਰਦੇ ਵਿੱਚ ਵਸਾਇਆਂ ਪਰਮਾਤਮਾ ਮੇਰੇ ਅੰਗ ਸੰਗ ਵਸਦਾ ਪ੍ਰਤੀਤ ਹੋ ਰਿਹਾ ਹੈ। ਮੇਰੇ ਜਨਮ ਮਰਨ ਦੇ ਸਾਰੇ ਹੀ ਡਰ ਲਹਿ ਗਏ ਹਨ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਇੱਕੀਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਅੱਜ ਦੇ ਅੰਗ ਦੀ ਗੁਰਬਾਣੀ ਦੇ ਵਿੱਚੋਂ ਕਾਮ ਆਦਿਕ ਵੈਰੀਆਂ ਦੇ ਨਾਲ ਕਿਵੇਂ ਨਜਿੱਠਣਾ ਹੈ, ਇਹ ਤੁਹਾਨੂੰ ਜ਼ਰੂਰ ਸਮਝ ਆਇਆ ਹੋਵੇਗਾ ਤੇ ਨਾਲ ਦੀ ਨਾਲ ਇਹ ਗੱਲ ਤੁਹਾਡੇ ਹਿਰਦੇ ਵਿੱਚ ਘਰ ਕਰ ਗਈ ਹੋਏਗੀ ਕਿ ਅੰਤਰਜਾਮੀ ਜਾਣੈ ਬਿਨ ਬੋਲਤ ਆਪ ਪਛਾਨੈ, ਤੇ ਤੁਸੀਂ ਅੱਗੇ ਤੋਂ ਕਿੱਡੀ ਵੀ ਮੁਸ਼ਕਲ ਦੇ ਵਿੱਚ ਹੋਵੋ, ਮੁਖੋਂ ਬੋਲ ਕੇ ਉਸ ਪਰਮਾਤਮਾ ਨੂੰ ਆਪਣੀ ਮੁਸ਼ਕਲ ਬਾਰੇ ਦੱਸਣ ਦਾ ਦੱਸਣ ਦੀ ਜ਼ਰੂਰਤ ਨਹੀਂ ਸਮਝੋਗੇ, ਕਿਉਂਕਿ ਤੁਹਾਨੂੰ ਪਤਾ ਹੋਏਗਾ ਕਿ ਮੈਂ ਜਿਸ ਮੁਸ਼ਕਲ ਵਿੱਚ ਹਾਂ ਉਸ ਪਰਮਾਤਮਾ ਨੂੰ ਪਹਿਲਾਂ ਤੋਂ ਹੀ ਪਤਾ ਹੈ। ਉਹ ਮੇਰੇ ਦਿਲ ਦੀ ਗੱਲ ਜਾਣਦਾ ਹੈ, ਉਹ ਮੇਰੇ ਅੰਦਰ ਹੀ ਵਸਦਾ ਹੈ। ਵੀਡੀਓ ਚੰਗੀ ਲੱਗੇ ਤੇ ਅੱਗੇ ਲੋਕਾਂ ਤੱਕ ਜ਼ਰੂਰ ਪਹੁੰਚਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।